ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਇੱਕ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਇੰਨੇ ਸੋਹਣੇ ਸੋਹਣੇ ਕਮੈਂਟ ਕਰਨ ਲਈ ਤੇ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਨ ਲਈ ਤੇ ਲਾਈਕ ਕਰਨ ਲਈ। ਪਲੀਜ਼ ਹਾਈਪ ਵੀ ਕਰ ਦਿਆ ਕਰੋ। ਤੇ ਹਾਂਜੀ, ਇੱਥੇ ਹੈਗਾ ਜੀ ਦੁਪਹਿਰ ਦਾ ਟਾਈਮ ਤੇ ਆਪਾਂ ਕਰ ਰਹੇ ਹਾਂ ਸ਼ਾਮ ਦੀ ਰੋਟੀ ਪਾਣੀ ਦੀ ਤਿਆਰੀ। ਤੇ ਇੱਥੇ ਮੈਂ ਲੱਗੀ ਹੋਈ ਸੀਗੀ ਪਿਆਜ਼ ਛਿੱਲਣ। ਪਿਆਜ਼ ਛਿੱਲ ਕੇ ਮੈਂ ਕਿਹਾ ਵੀ ਤੜਕਾ ਲਾ ਜਾਈਏ, ਉਸ ਤੋਂ ਬਾਅਦ ਫਿਰ ਧਾਰਾਂ ਦਾ ਹੋ ਜਾਂਦਾ। ਤੁਹਾਨੂੰ ਪਤਾ ਹੀ ਆ, ਹੁਣ ਤਾਂ ਦਿਨ ਬਹੁਤ ਛੋਟੇ ਹੋ ਗਏ ਤੇ ਸ਼ਾਮ ਨੂੰ ਤਾਂ ਛੇਤੀ ਹਨੇਰਾ ਹੋ ਜਾਂਦਾ ਹੈ। ਤੇ ਫਿਰ ਤਾਂ ਕਰਕੇ ਪਹਿਲਾਂ ਹੀ ਤਿਆਰੀ ਕਰਨੀ ਪੈਂਦੀ ਆ। ਥੋੜ੍ਹੇ ਥੋੜ੍ਹੇ ਨਾਲ ਹਨੇਰਾ ਹੋ ਜਾਂਦਾ। ਕੰਮ ਹਾਲੇ ਕਈ ਰਹਿੰਦੇ ਤੀ, ਬਸ ਸਾਰੀ ਦਿਹਾੜੀ ਕੰਮੇ ਨਹੀਂ ਲੋਟ ਆਉਂਦੇ ਹੈਗੇ। ਤੇ ਸਵੇਰ ਦੇ ਕੰਮ ਕਰਕੇ ਫਿਰ ਦੁਪਹਿਰ ਨੂੰ ਥੋੜ੍ਹਾ ਜਿਹਾ 10-15 ਮਿੰਟ ਇੱਦਾਂ ਹੁੰਦਾ ਵੀ ਰੈਸਟ ਕਰ ਲਈਏ, ਕਿਉਂਕਿ ਜੀ ਸਵੇਰੇ ਸਾਝਰੇ ਦੇ ਉੱਠੇ ਹੁੰਦੇ ਆ ਤੇ ਦੁਪਹਿਰੇ ਫਿਰ ਸਰੀਰ ਰੈਸਟ ਮੰਗਦਾ। ਥੋੜ੍ਹਾ ਜਿਹਾ ਚਿਰ ਰੈਸਟ ਕਰਨ ਤੋਂ ਬਾਅਦ ਚਲੋ ਫਿਰ ਆਪਣੇ ਉੱਦਾਂ ਹੀ ਕੰਮ ਸਟਾਰਟ ਹੋ ਜਾਂਦੇ ਆ। ਤੇ 2 ਵਜੇ ਤੋਂ ਬੱਚੇ ਆ ਜਾਂਦੇ ਆ। ਤੁਹਾਨੂੰ ਪਤਾ ਫਿਰ ਜਦ ਬੱਚੇ ਘਰੇ ਆ ਜਾਣ, ਉਸ ਤੋਂ ਬਾਅਦ ਉਹਨਾਂ ਨੂੰ ਚਾਹ ਪਾਣੀ ਦੇਣਾ, ਰੋਟੀ ਕਰਨੀ, ਤੇ ਫਿਰ ਤਾਂ ਉਹ ਬੈਠ ਕੇ ਮੰਗਦੇ ਹੀ ਨੇ, ਉਹ ਮੰਨ ਲਓ ਹੁਕਮੇ ਲਾਉਂਦੇ ਨੇ, "ਮੰਮੀ ਆਹ ਲਿਆ ਦੇ, ਆਹ ਲਿਆ ਦੇ।" ਫਿਰ ਉਹਨਾਂ ਨੂੰ ਸਾਰੀਆਂ ਚੀਜ਼ਾਂ ਦੇਣੀਆਂ ਪੈਂਦੀਆਂ ਨੇ। ਜਦ ਨੂੰ 3, 3:30 ਹੋ ਜਾਂਦੇ ਆ ਉਹਨਾਂ ਨੂੰ ਚਾਹ ਪਾਣੀ ਦਿੰਦਿਆਂ ਨੂੰ। ਤੇ ਹਾਂਜੀ, ਇੱਥੇ ਆਪਾਂ ਸਾਰੇ ਹੁਣ ਪਿਆਜ਼ ਚੀਰ ਲਾਂਗੇ ਤੇ ਅੱਜ ਆਪਾਂ ਕੜ੍ਹੀ ਬਣਾਵਾਂਗੇ, ਕੜ੍ਹੀ ਨੂੰ ਹੀ ਤੜਕਾ ਲਾਵਾਂਗੇ। ਪਹਿਲਾਂ ਕੁਛ ਹੋਰ ਬਣਾਉਣ ਦੀ ਸਲਾਹ ਸੀਗੀ, ਫਿਰ ਚਲੋ ਸਹਿਜ ਦਾ ਪਾਪਾ ਕਹਿੰਦਾ ਵੀ ਅੱਜ ਕੜ੍ਹੀ ਓ ਬਣਾ ਲਾ, ਤੇ ਵੀ ਚੱਲ ਮੈਂ ਕਿਹਾ ਚਲ ਕੜ੍ਹੀ ਓ ਬਣਾ ਲੈਂਦੇ ਹਾਂ। ਤੇ ਉਸ ਦੀ ਤਿਆਰੀ ਕਰ ਰਹੀ ਸੀਗੀ ਮੈਂ। ਤੇ ਇੱਧਰ ਬੈੱਡਾਂ 'ਤੇ ਆਪਣਾ ਸਹਿਜਪ੍ਰੀਤ ਪਿਆ ਟੀਵੀ ਦੇਖ ਰਿਹਾ ਸੀਗਾ, ਤਾਂ ਹੀ ਫਿਰ ਮੈਂ ਆਵਾਜ਼ ਬੰਦ ਕਰਤੀ ਸੀਗੀ। ਤੇ ਜਿਹੜਾ ਇਹ ਮੈਂ ਨਾ ਸੂਟ ਪਾਇਆ, ਇਹ ਆਪਾਂ ਨੇ ਨਿਊ ਸਿਲਾਈ ਕਰਿਆ। ਉਹੀ ਜਿਹੜੀ ਪਿੰਡ ਕਾਲੇ ਕੇ ਬਲੋਕ ਵਾਲੀ ਦੀਦੀ ਆ ਨਾ, ਉਹ ਤੋਂ ਮੰਗਾਇਆ ਸੀਗਾ ਆਪਾਂ ਨੇ ਔਨਲਾਈਨ। ਦੋ ਸੂਟ ਮੰਗਾਏ ਸੀ, ਇੱਕ ਪਹਿਲਾਂ ਸਿਲਾਈ ਕਰਕੇ ਪਾ ਲਿਆ ਸੀਗਾ ਤੇ ਇੱਕ ਇਹ ਆ। ਤੇ ਬਹੁਤ ਵਧੀਆ ਕੱਪੜਾ ਏ ਤੇ ਬਹੁਤ ਵਧੀਆ ਲੱਗਿਆ ਮੈਨੂੰ, ਤੇ ਪਾਇਆ ਹੋਇਆ ਵੀ ਸੋਹਣਾ ਲੱਗਦਾ ਪ੍ਰਿੰਟ। ਤੇ ਬਸ ਦੋ ਸੂਟ ਮੰਗਾਏ ਸੀਗੇ ਉਹਨਾਂ ਤੋਂ ਆਪਾਂ ਨੇ, ਤੇ ਬਹੁਤ ਸੋਹਣੇ ਸੂਟ ਨੇ। ਤੇ ਹੁਣ ਨਾ ਉਹ ਆਪਦੇ ਚੈਨਲ 'ਤੇ ਦਿਖਾ ਰਹੇ ਨੇ ਸਿਆਲਾਂ ਵਾਲੇ ਕੱਪੜੇ। ਜੇ ਕਿਸੇ ਨੇ ਲੈਣੇ ਹੋਏ ਤਾਂ ਤੁਸੀਂ ਦੇਖ ਸਕਦੇ ਹੋ, ਔਡਰ ਕਰ ਸਕਦੇ ਹੋ ਉਹਨਾਂ ਨੂੰ। ਤੇ ਬਹੁਤ ਸੋਹਣੇ ਖੀਵ ਖਾਨ ਕੱਪੜਾ ਕੋਈ ਹੈ ਨਾ, ਉਹ ਤੇ ਉਹਦੇ ਦਿਖਾ ਰਹੇ ਨੇ ਉਹ ਕੱਪੜੇ। ਵਧੀਆ ਨੇ ਪ੍ਰਿੰਟ ਵਗੈਰਾ ਹੈ ਨਾ, ਤੁਸੀਂ ਦੇਖ ਸਕਦੇ ਹੋ ਜੇ ਲੈਣਾ ਹੋਵੇ। ਤੇ ਲਓ ਜੀ, ਪਿਆਜ਼ ਵਗੈਰਾ ਛਿੱਲ ਕੇ ਆਪਾਂ ਆ ਗਏ ਸੀਗੇ ਹੁਣ ਧਾਰਾਂ ਚੋਣ। ਮੈਂ ਕਿਹਾ ਚਲੋ ਧਾਰਾਂ ਵੀ ਚੋ ਆਈਏ। ਤੇ ਇੱਥੇ ਦੇਖੋ ਬੱਕਰੀਆਂ ਨੇ ਕਿੰਨਾ ਗਾਹ ਪਾਇਆ ਹੋਇਆ ਹੈ। ਤੇ ਇਹਨਾਂ ਨੂੰ ਬਾਜਰਾ ਜਿਹਾ ਪਾਇਆ ਹੋਇਆ ਸੀਗਾ ਵੱਢ ਕੇ, ਪਹਿਲਾਂ ਡਿੱਕਾ ਖਾਧੀ ਇਹਨਾਂ ਨੇ ਤੇ ਉਹਦਾ ਪਾਪਾ ਹੋਰ ਡਿੱਕਾ ਲੈਣ ਗਿਆ ਹੋਇਆ। ਬੱਕਰੀਆਂ ਨੂੰ ਤਾਂ ਇੱਦਾਂ ਹੈ, ਜਿੰਨਾ ਮਰਜ਼ੀ ਪਾਈ ਚਲੋ, ਇਹਨਾਂ ਦਾ ਢਿੱਡ ਨਹੀਂ ਭਰਦਾ ਹੈਗਾ, ਬਹੁਤ ਖਾਂਦੀਆਂ ਨੇ।
ਤਾਂ ਹੀ ਤਾਂ ਬੱਚਿਆਂ ਨੂੰ ਕਹਿ ਦਿੰਦੇ ਆ, ਕਿਵੇਂ ਸਾਰੀ ਦਿਹਾੜੀ ਬੱਕਰੀਆਂ ਵਾਂਗੂ ਮੂੰਹ ਮਾਰਿਆ, ਹੈ ਨਾ। ਬਹੁਤ ਜ਼ਿਆਦਾ ਖਾਂਦੀਆਂ ਨੇ। ਤੇ ਇੱਥੇ ਮੈਂ ਲੱਗੀ ਹੋਈ ਸੀਗੀ ਮਿੱਟੀ ਭਿਉਣ। ਮੈਂ ਕਿਹਾ ਚਲੋ ਹੈ ਨਾ, ਚੁੱਲ੍ਹੇ ਨੂੰ ਮਿੱਟੀ ਵੀ ਲਾ ਦਈਏ, ਹੁਣ ਤਾਂ ਬਥੇਰਾ ਨਹਾ ਲਿਆ ਮੀਂਹਾਂ ਦੇ ਵਿੱਚ, ਚੁੱਲ੍ਹਾ ਆਪਣਾ ਬਿਲਕੁਲ ਖੁਰ ਗਿਆ ਸੀਗਾ। ਮੈਂ ਕਿਹਾ ਚਲੋ ਹੁਣ ਤਾਂ ਹੈ ਨਾ ਵੀ ਰਾਹਤ ਆ ਚਲੋ ਮੀਂਹਾਂ ਤੋਂ, ਵੀ ਹੁਣ ਚੁੱਲ੍ਹੇ ਵੱਲ ਹੋਈਏ ਥੋੜ੍ਹੀ ਜਿਹੀ, ਚੁੱਲ੍ਹਾ ਬਾਲਿਆ ਕਰੀਏ। ਫਿਰ ਬਾਲਣ ਕਾਫੀ ਇਕੱਠਾ ਹੋ ਗਿਆ ਆਪਣੇ ਕੋਲ ਫਿਰ ਦੁਬਾਰਾ ਤੋਂ। ਤੇ ਚੁੱਲ੍ਹੇ ਨੂੰ ਮਿੱਟੀ ਲਾਉਣੀ ਸੀਗੀ ਤੇ ਉਹ ਮੈਂ ਭਿਉਂ ਕੇ ਰੱਖਤੀ ਸੀਗੀ। ਤੇ ਫਿਰ ਪਹਿਲਾਂ ਧਾਰਾਂ ਚੋ ਲਾਂਗੇ, ਧਾਰਾਂ ਚੋ ਲਈਏ ਤੇ ਉਸ ਤੋਂ ਬਾਅਦ ਹੀ ਲਾਉਂਗੀ ਜਾ ਕੇ, ਪਹਿਲਾਂ ਪਸ਼ੂਆਂ ਦਾ ਕੰਮ ਨਿਬੇੜਦਾਂ। ਤੇ ਇੱਥੇ ਲੱਗ ਗਈ ਸੀਗੀ ਮੈਂ ਫੀਡ ਪਾਉਣ ਤੇ ਬਸ ਧਾਰ ਚੋਵਾਂਗੇ, ਉਸ ਤੋਂ ਬਾਅਦ ਲਾਵਾਂਗੇ ਝਾੜੂ। ਤੇ ਨਾ ਇੱਕ ਜਿਹੜੇ ਆਪਣੇ ਭੈਣ ਹੈਗੀ ਆ ਪੰਜਾਬੀ ਕਿਚਨ ਵਲੌਗਸ ਵਾਲੇ, ਉਹ ਕਹਿ ਰਹੇ ਸੀ, ਕਹਿੰਦੇ ਵੀ ਦੀਦੀ ਤੁਸੀਂ ਮੇਰਾ ਨਾ ਮੈਸੇਜ ਡਿਲੀਟ ਕਰਤਾ, ਬਈ ਸ਼ਾਇਦ ਤੁਸੀਂ ਮੇਰੀ ਹੈਲਪ ਨਹੀਂ ਕਰਨਾ ਚਾਹੁੰਦੇ ਹੈਗੇ। ਪਰ ਮੈਂ ਉਹਨਾਂ ਨੂੰ ਕਹਿਣਾ ਚਾਹੂੰਗੀ, ਜੇ ਉਹ ਵੀਡੀਓ ਦੇਖਦੇ ਹੋਏ ਨਾ, ਵੈਸੇ ਤਾਂ ਉਹ ਆਪਣੀ ਵੀਡੀਓ ਫੁੱਲ ਵਾਚ ਕਰਦੇ ਆ, ਵੀ ਦੀਦੀ ਤੁਹਾਡਾ ਮੈਸੇਜ ਮੈਨੂੰ ਬਿਲਕੁਲ ਨਹੀਂ ਮਿਲਿਆ ਹੈਗਾ ਕੋਈ, ਜਿਹਦੇ ਵਿੱਚ ਤੁਸੀਂ ਇੱਦਾਂ ਕਿਹਾ ਹੋਵੇ ਹੈ ਨਾ ਵੀ ਮੇਰੀ ਹੈਲਪ ਕਰ ਦਿਓ। ਤੇ ਮੈਂ ਡਿਲੀਟ ਕਿਉਂ ਕਰਨਾ ਹੈ ਨਾ, ਵੀ ਜੇ ਤੁਹਾਡਾ ਮੈਸੇਜ ਆਇਆ ਵੀ ਹੋਊਗਾ ਹੈ ਨਾ, ਤੇ ਉਹ ਕਈ ਵਾਰ ਨਾ YouTube ਡਿਲੀਟ ਕਰ ਦਿੰਦਾ, ਜਿਹਦੇ ਵਿੱਚ ਆਪਾਂ ਹੈਲਪ ਵਗੈਰਾ ਮੰਗੀਏ ਜਾਂ ਕੁਛ ਹੈ ਨਾ, ਕਿਸੇ ਦਾ ਨੰਬਰ ਵਗੈਰਾ ਮੰਗੀਏ, ਉਹ ਆਪਣੇ ਆਪ ਹੀ ਡਿਲੀਟ ਹੋ ਜਾਂਦਾ ਮੈਸੇਜ, ਕਈ ਵਾਰ ਨਹੀਂ ਪਹੁੰਚਦਾ ਹੈਗਾ ਆਪਣੇ ਕੋਲ। ਪਰ ਫਿਰ ਵੀ ਜੇ ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਨਾ ਤੁਸੀਂ ਮੈਨੂੰ ਨਾ ਇੰਸਟਾਗ੍ਰਾਮ ਦੀ ਆਈਡੀ ਆ ਜਸਕਰਨ ਦੇ ਨਾਂ 'ਤੇ, ਉਹ 'ਤੇ ਕਾਲ ਕਰ ਲਿਓ। ਕਈ ਵਾਰ ਮੇਰੇ ਤੋਂ ਚੱਕ ਨਹੀਂ ਹੁੰਦੀ, ਫਿਰ ਵੀ ਮੈਂ ਦੇਖਦੀ ਰਿਹਾ ਕਰੂੰਗੀ ਹੈ ਨਾ ਵੀ ਤੁਹਾਡੀ ਕਾਲ ਤਾਂ ਨਹੀਂ ਆਈ ਹੋਈ ਹੈਗੀ। ਤੇ ਆਪਾਂ ਫਿਰ ਕੋਈ ਗੱਲ ਨਹੀਂ, ਜਦੋਂ ਮੈਂ ਦੇਖ ਲੂੰਗੀ ਫਿਰ ਮੈਂ ਤੁਹਾਨੂੰ ਫੋਨ ਲਾ ਦੂੰਗੀ। ਜੇ ਚੱਕ ਲਈ ਤਾਂ ਠੀਕ ਆ ਹੈ ਨਾ, ਫਿਰ ਮੈਂ ਗੱਲ ਕਰ ਲੂੰਗੀ। ਜਸਕਰਨ ਦੇ ਨਾਂ 'ਤੇ ਆਈਡੀ ਆ, ਜਸਕਰਨ ਤੱਖਰ, ਤੱਖਰ ਲਿਖਿਓ, ਜਸਕਰਨ ਤੱਖਰ 1124, ਇਹ ਆਈਡੀ ਆ, ਇਸ 'ਤੇ ਤੁਸੀਂ ਕਾਲ ਕਰ ਲਿਓ, ਫਿਰ ਆਪਾਂ ਤੁਹਾਡੇ ਨਾਲ ਗੱਲ ਕਰ ਲਾਂਗੇ। ਜੇ ਹੈ ਨਾ ਕੋਈ ਪ੍ਰੋਬਲਮ ਜਿਹੜੀ ਤੁਸੀਂ ਕਹਿ ਰਹੇ ਹੋ ਮੇਰੀ ਸਮਝ 'ਚ ਹੋਈ, ਫਿਰ ਆਪਾਂ ਜ਼ਰੂਰ ਤੁਹਾਡਾ ਹੱਲ ਕਰ ਦਾਂਗੇ ਹੈ ਨਾ, ਤੁਹਾਡੇ ਨਾਲ ਗੱਲ ਕਰ ਲਾਂਗੇ, ਤੁਸੀਂ ਕਰ ਲਿਓ। ਤੇ ਬਾਕੀ ਜੀ ਇੱਥੇ ਮੈਂ ਲੱਗ ਗਈ ਸੀਗੀ ਧਾਰਾਂ ਚੋ ਕੇ ਗੋਹਾ ਇਕੱਠਾ ਕਰਨ। ਮੈਂ ਕਿਹਾ ਵੀ ਗੋਹੇ ਦਾ ਕੰਮ ਵੀ ਨਿਬੇੜ ਦੇਵਾਂ ਹੈ ਨਾ, ਸੁੰਬਰ ਦੇਵਾਂ, ਫਿਰ ਸਾਫ਼ ਜਿਹਾ ਹਵਾ ਲੱਗ ਜੂਗੀ, ਫਰਸ਼ ਸੁੱਕ ਜੂਗਾ। ਹੁਣ ਤਾਂ ਮੌਸਮ ਚੇਂਜ ਹੋ ਗਿਆ ਨਾ, ਫਿਰ ਹੁਣ ਸੁੱਕਦਾ ਨਹੀਂ ਛੇਤੀ ਛੇਤੀ ਫਰਸ਼ ਬਿਨਾਂ ਝਾੜੂ ਲਾਏ। ਅੱਗੇ ਤਾਂ ਜੇ ਮਾੜਾ ਜਿਹਾ ਪਾਣੀ ਡੁੱਲ ਜਾਣਾ ਜਦੇ ਸੁੱਕ ਜਾਂਦਾ, ਹੁਣ ਨਹੀਂ ਸੁੱਕਦਾ ਹੈਗਾ, ਹੁਣ ਝਾੜੂ ਲਾਉਣਾ ਹੀ ਪੈਂਦਾ। ਤੇ ਦੇਖ ਲਓ ਜੀ ਹੈ ਨਾ, ਕਿੰਨੇ ਕੰਮ ਹੋ ਜਾਂਦੇ ਆ, ਸਾਰੀ ਦਿਹਾੜੀ ਨਹੀਂ ਕੰਮ ਨਿਬੜਦੇ ਹੈਗੇ ਮਗਰ ਦੀ ਮਗਰ। ਪਰ ਜੀ ਫੇਰ ਵੀ ਮੇਰੇ ਕੁਝ ਕੁ ਰਿਸ਼ਤੇਦਾਰ ਕਹਿ ਲਓ ਹੈ ਨਾ, ਤੇ ਮੇਰੇ ਨਾਲ ਨਾਰਾਜ਼ ਨੇ ਵੀ ਤੂੰ ਮੈਨੂੰ ਫੋਨ ਨਹੀਂ ਕਰਦੀ ਹੈਗੀ। ਹੁਣ ਦੇਖੋ ਤੁਸੀਂ ਹੈ ਨਾ, ਮੈਨੂੰ ਸਾਰੀ ਦਿਹਾੜੀ ਕੰਮੇ ਨਹੀਂ ਲੋਟ ਆਉਂਦਾ ਹੈਗਾ ਤੇ ਇਕੱਲੀ ਹੈਗੀ ਆ, ਫਿਰ ਕਦੋਂ ਫੋਨ ਕਰਾਂ? ਜੇ ਨਾ ਆਪਾਂ ਕਿਸੇ ਨੂੰ ਫੋਨ ਕਰ ਲਈਏ ਹੈ ਨਾ, ਮੱਲੋ ਮੱਲੀ ਘੰਟਾ ਅੱਧਾ ਘੰਟਾ ਫੁੱਟ ਜਾਂਦਾ ਫੋਨ 'ਤੇ, ਗੱਲਾਂ ਦੇ ਵਿੱਚੋਂ ਗੱਲਾਂ ਨਿਕਲ ਆਉਂਦੀਆਂ ਨੇ ਫਿਰ ਹੈ ਨਾ, ਜੇ ਕਰਨ ਬਹਿ ਜਾ ਤੇ ਫਿਰ ਫੋਨ ਕਰਨ ਦਾ ਟਾਈਮ ਨਹੀਂ ਲੱਗਦਾ। ਇੱਕ ਇੱਦਾਂ ਹੁੰਦਾ ਮੈਨੂੰ, ਜਦੋਂ ਮੈਂ ਵਿਹਲੀ ਹੁੰਦੀ ਹਾਂ, ਮੈਨੂੰ ਐਂ ਹੁੰਦਾ ਵੀ ਕਿਤੇ ਵੀ ਜਿਹਨੂੰ ਮੈਂ ਫੋਨ ਕਰਨਾ ਉਹ ਆਪਦਾ ਸੌਂ ਨਾ ਗਏ ਹੋਣ, ਕਿਉਂਕਿ ਜੀ ਮੈਂ ਬੇਟੈਮੀ, ਮੇਰਾ ਪੱਕਾ ਟਾਈਮ ਨਹੀਂ ਕਿ ਮੈਂ ਕਦੋਂ ਕੁ ਵਿਹਲੀ ਹੋਵਾਂ ਕੰਮ ਕਰਕੇ। ਮੈਨੂੰ ਇੱਦਾਂ ਹੁੰਦਾ ਵੀ ਮੈਂ ਸਾਰੇ ਕੰਮ ਕਰਨੇ ਹੁੰਦੇ ਆ, ਹੈ ਨਾ, ਇਕੱਲੀ ਨੇ। ਅਤੇ ਫਿਰ ਤੁਹਾਨੂੰ ਪਤਾ YouTube ਦਾ ਕੰਮ ਵੀ ਹੈ, ਹੈ ਨਾ। YouTube ਦਾ ਕੰਮ ਵੀ ਇੱਕ ਇਹੋ ਜਿਹਾ ਡਿਊਟੀ ਆ ਪੱਕੀ, ਇਹ ਵੀ ਡੇਲੀ ਵੀਡੀਓ ਬਣਾਉਣੀ ਪੈਂਦੀ ਹੈ। ਜੇ ਨਹੀਂ ਬਣਾਉਂਦੇ ਹੈਗੇ ਤਾਂ ਫਿਰ ਤੁਹਾਨੂੰ ਪਤਾ ਹੀ ਆ, YouTube ਆਪਣੇ ਮਤਲਬ ਸਾਰੇ ਵਿਊ ਜਿਹੜੇ ਆਉਂਦੇ ਨੇ ਉਹ ਵੀ ਕੱਟ ਦਿੰਦਾ, ਪਿੱਛੇ ਰਹਿਣ ਲੱਗ ਜਾਂਦੀ ਆਪਣੀ ਵੀਡੀਓ। ਆਪਾਂ ਨੂੰ ਤਾਂ ਵਿਊ ਵੀ ਪਹਿਲਾਂ ਹੀ ਬਹੁਤ ਘੱਟ ਆਉਂਦੇ ਆ, ਅਤੇ ਤਾਂ ਕਰਕੇ ਇਹ 'ਤੇ ਹਾਲੇ ਮਿਹਨਤ ਚੱਲ ਰਹੀ ਆ YouTube 'ਤੇ ਆਪਣੀ, ਅਤੇ ਕਰੀ ਜਾ ਰਹੇ ਹਾਂ। ਅਤੇ ਮੇਰਾ ਨਾ ਵੈਸੇ ਹੀ ਟਾਈਮ ਹੀ ਨਹੀਂ ਲੱਗਦਾ ਹੈਗਾ। ਤੁਸੀਂ ਨਾ ਮੈਨੂੰ ਵੀਡੀਓ ਦੇ ਵਿੱਚ ਦੇਖ ਲਿਆ ਕਰੋ, ਵੀਡੀਓ ਦੇ ਵਿੱਚ ਤਾਂ ਤੁਸੀਂ ਦੇਖਦੇ ਹੋ ਰੋਜ਼ ਮੈਨੂੰ, ਹੈ ਨਾ। ਫੋਨ ਨਹੀਂ ਮੇਰੇ ਤੋਂ ਹੁੰਦਾ ਹੈਗਾ, ਤੁਸੀਂ ਕਰ ਲਿਆ ਕਰੋ ਭਾਈ ਮੈਨੂੰ ਫੋਨ। ਜ਼ਿਆਦਾਤਰ ਨਾ ਮੇਰੀ ਭੈਣ ਹੀ ਮੇਰੇ ਨਾਲ ਰੁੱਸਦੀ ਹੈ, ਵੀ ਉਹ ਕਹਿ ਦਿੰਦੀ ਆ, ਕਹਿੰਦੀ ਵੀ ਤੂੰ ਫੋਨ ਨਹੀਂ ਕਰਦੀ ਹੈਗੀ। ਮੇਰਾ ਨਾ ਅੱਜ ਬਿਲਕੁਲ ਵੀ ਫੋਨ ਕਰਨ ਦਾ ਟਾਈਮ ਨਹੀਂ ਲੱਗਦਾ ਹੈਗਾ, ਮੈਂ ਕੀ ਕਹਾਂ ਤੁਹਾਨੂੰ, ਹੈ ਨਾ। ਅਤੇ ਚਲੋ ਫਿਰ ਵੀ ਸੌਰੀ ਆ ਜੇ ਮੇਰੇ ਤੋਂ ਨਹੀਂ ਫੋਨ ਹੁੰਦਾ ਹੈਗਾ, ਹੈ ਨਾ। ਅਤੇ ਵੀ ਮੈਂ ਉਹਨੂੰ ਕਹੂੰਗੀ ਵੀ ਤੂੰ ਆਪ ਕਰ ਲਿਆ ਕਰ ਮੈਨੂੰ, ਹੈ ਨਾ, ਕਦੇ ਟਾਈਮ ਕੱਢ ਕੇ ਉਹ। ਅਤੇ ਚਲੋ ਜੀ, ਹੈ ਨਾ, ਇਹ ਤਾਂ ਚੱਲਦਾ ਹੀ ਰਹਿਣਾ, ਹੈ ਨਾ, ਚੱਲਦੀ ਜ਼ਿੰਦਗੀ ਦੇ ਵਿੱਚ, ਹੈ ਨਾ। ਅਤੇ ਇੱਥੇ ਫਿਰ ਮੈਂ ਲੱਗ ਗਈ ਸੀਗੀ ਮਿੱਟੀ ਦੇ ਵਿੱਚ ਤੂੜੀ ਪਾਉਣ, ਅਤੇ ਤੂੜੀ ਰਲਾ ਕੇ ਨਾ ਆਪਾਂ ਚੁੱਲ੍ਹੇ ਨੂੰ ਲਾ ਦਾਂਗੇ। ਤੂੜੀ ਮਿੱਟੀ ਲਾਵਾਂਗੇ ਅੱਜ, ਅਤੇ ਗੋਹਾ ਮਿੱਟੀ ਕੱਲ੍ਹ ਨੂੰ ਲਾਵਾਂਗੇ, ਫਿਰ ਤੂੜੀ ਮਿੱਟੀ ਸੁੱਕ ਜੂਗੀ। ਅਤੇ ਬੱਕਰੀਆਂ ਦਾ ਰਾਸ਼ਨ ਫੇਰ ਆ ਗਿਆ ਜੀ, ਇਹਨਾਂ ਨੂੰ ਫੇਰ ਡੰਡੇ ਬੰਨ੍ਹ ਤੇ ਡੇਕਾਂ ਦੇ, ਅਤੇ ਖਾ ਲੈਣਗੀਆਂ, ਅੱਧਾ ਖਾ ਲੈਂਦੀਆਂ ਨੇ, ਅੱਧਾ ਥੱਲੇ ਸੁੱਟ ਦਿੰਦੀਆਂ ਨੇ। ਅਤੇ ਇੱਥੇ ਲੱਗ ਗਈ ਸੀਗੀ ਮੈਂ ਮਿੱਟੀ ਲਾਉਣ, ਮੈਂ ਕਿਹਾ ਚਲੋ ਮਿੱਟੀ ਲਾ ਦਈਏ ਅਤੇ ਫਿਰ ਚੁੱਲ੍ਹਾ ਬਾਲਿਆ ਕਰੀਏ, ਕਿਉਂਕਿ ਜੀ ਚਾਹੇ ਮੌਸਮ ਠੰਡਾ ਜਿਹਾ ਹੀ ਹੋ ਗਿਆ, ਗਰਮੀ ਬਹੁਤ ਜ਼ਿਆਦਾ, ਹੈ ਨਾ। ਅਤੇ ਅੰਦਰ ਨਾ ਗਰਮੀ ਲੱਗਦੀ ਹੈ ਜਦੋਂ ਰੋਟੀ ਲਾਉਂਦੇ ਹਾਂ। ਤਾਂ ਚਲੋ ਦਾਲ ਸਬਜ਼ੀ ਤਾਂ ਬਣਾ ਕੇ ਚਲੋ, ਹੈ ਨਾ, ਪੱਖੇ ਥੱਲੇ ਹੋ ਜਾਈਦਾ, ਰੋਟੀ ਨੂੰ ਟਾਈਮ ਲੱਗ ਜਾਂਦਾ, ਫਿਰ ਹਵਾ ਨਹੀਂ ਲੱਗਦੀ ਹੈਗੀ ਅੰਦਰ। ਮੇਰੀ ਸਲਾਹ ਵੀ ਹੁਣ ਚੁੱਲ੍ਹਾ ਬਾਲਿਆ ਕਰੀਏ, ਵੀ ਚੁੱਲ੍ਹਾ ਬਾਲ ਕੇ ਨਾ ਬਾਹਰੇ ਰੋਟੀ ਲਾਇਆ ਕਰੀਏ। ਹੁਣ ਤਾਂ ਮੀਂਹ ਹਟ ਗਏ ਨਾ, ਤਾਂ ਕਰਕੇ ਇਹਦੀ ਲੱਗ ਗਏ ਤੀ ਆਪਾਂ ਰਿਪੇਅਰ ਕਰਨ। ਅਤੇ ਕਈ ਭੈਣਾਂ ਕਹਿਣਗੀਆਂ ਵੀ ਤੁਸੀਂ, ਹੈ ਨਾ, ਵੀ ਸਰਾਧਾਂ ਦੇ ਵਿੱਚ ਮਿੱਟੀ ਲਾਤੀ। ਮੈਨੂੰ ਪਤਾ ਹੈ ਕਈ ਜਾਣੇ ਨਾ ਵਿਚਾਰ ਕਰਦੇ ਨੇ ਸਰਾਧਾਂ ਦਾ ਬਹੁਤ ਜ਼ਿਆਦਾ, ਹੈ ਨਾ, ਮਤਲਬ ਕੋਈ ਕੱਪੜਾ ਲੀੜਾ ਨਹੀਂ ਲੈਂਦੇ ਹੈਗੇ, ਕੋਈ ਚੁੱਲ੍ਹੇ ਵਗੈਰਾ ਨੂੰ ਮਿੱਟੀ ਨਹੀਂ ਲਾਉਂਦੇ, ਕਾਫੀ ਲੋਕ ਕਰਦੇ ਆ। ਪਰ ਮੈਂ ਇੱਕ ਮੇਰਾ ਭਰਾ, ਪਤਾ ਨਹੀਂ ਕਿਉਂ ਅਸੀਂ ਇਹਨਾਂ ਦਿਨਾਂ ਦਾ ਬਿਲਕੁਲ ਵੀ ਵਿਚਾਰ ਨਹੀਂ ਕਰਦੇ ਹੈਗੇ। ਅਤੇ ਅਸੀਂ ਆਪਦੇ ਕੰਮ ਜਿਵੇਂ ਡੇਲੀ ਕਰੀ ਜਾਈਦੇ, ਬਸ ਉੱਦਾਂ ਹੀ ਕਰੀ ਜਾਈਦਾ। ਅਸੀਂ ਨਹੀਂ ਇਹਨਾਂ ਦਿਨਾਂ ਨੂੰ ਮੰਨਦੇ ਹੈਗੇ, ਹੈ ਨਾ। ਸਾਡੇ ਕੋਈ ਵੀ ਨਹੀਂ ਮੰਨਦਾ ਹੈਗਾ, ਅਤੇ ਕਈ ਮੰਨਦੇ ਆ, ਹੈ ਨਾ, ਸਰਾਧ।
ਅਤੇ ਅਸੀਂ ਨਹੀਂ ਮੰਨਦੇ ਹੈਗੇ ਕੋਈ ਵੀ, ਚਾਹੇ ਦਿਨਾਂ ਦਾ ਵਿਚਾਰ ਵੀ ਨਹੀਂ ਕਰਦੇ ਹੈਗੇ, ਜੋ ਦਿਨ ਮਰਜ਼ੀ ਆ। ਸਾਨੂੰ ਇੱਦਾਂ ਹੁੰਦਾ ਵੀ ਹੈ ਨਾ, ਪਰਮਾਤਮਾ ਨਹੀਂ ਜਦੋਂ ਦਿਨ ਦੇਖਦਾ ਹੈਗਾ ਵੀ ਚੰਗਾ ਜਾਂ ਮਾੜਾ ਹੈ ਨਾ, ਜਨਮ ਵੇਲੇ ਜਾਂ ਮਰਨ ਵੇਲੇ, ਫਿਰ ਆਪਾਂ ਕਿਉਂ ਵਿਚਾਰ ਕਰੀਏ? ਅਤੇ ਅਸੀਂ ਨਹੀਂ ਇੱਦਾਂ ਕਦੇ ਵੀ ਵਿਚਾਰ ਕਰਿਆ ਹੈਗਾ। ਸਰਾਧਾਂ ਵਗੈਰਾ ਨਹੀਂ ਕਦੇ ਮਨਾਏ ਹੈਗੇ ਅਸੀਂ। ਨਰਾਤਿਆਂ ਨੂੰ ਜ਼ਰੂਰ ਆਪਾਂ ਹੈ ਨਾ ਬਰੋਟਾ ਲਾ ਲੈਂਦੇ ਹਾਂ, ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਉਹ ਵੀ ਮਨ ਦੀ ਖੁਸ਼ੀ ਲਈ ਹੈ ਨਾ। ਵਧੀਆ ਲੱਗਦਾ ਮਿੱਟੀ ਦੇ ਹੈ ਨਾ ਸਾਲ ਬਾਅਦ ਉਹ ਬਣਾਉਣੇ ਅਤੇ ਉਹਨਾਂ ਨੂੰ ਪੂਜਾ ਕਰਨੀ, ਉਹ ਵਧੀਆ ਲੱਗਦਾ, ਉਹ ਅਸੀਂ ਕਰ ਲੈਂਦੇ ਹੁੰਦੇ ਹਾਂ। ਪਰ ਸਰਾਧਾਂ ਦਾ ਨਹੀਂ ਕਦੇ ਵੀ ਕਰਿਆ ਹੈਗਾ ਵਿਚਾਰ। ਅਤੇ ਸਰਾਧ ਤਾਂ ਵੈਸੇ ਹੀ ਉੱਦਾਂ ਹੀ ਚੱਲੀ ਜਾਂਦੇ ਨੇ, ਕੋਈ ਵਿਚਾਰ ਨਹੀਂ ਕਰਦੇ, ਜਾਂ ਕੱਪੜੇ ਲੀੜੇ ਦਾ ਵੀ ਅੱਜ ਕੱਪੜਾ ਲੀੜਾ ਨਹੀਂ ਖਰੀਦਣਾ ਹੈਗਾ ਜਾਂ ਕੋਈ ਹੋਰ ਨਵਾਂ ਕੰਮ ਨਹੀਂ ਕਰਨਾ ਹੈਗਾ ਆਪਾਂ, ਕਿਉਂਕਿ ਜੇ ਆਪਾਂ ਵਾਹਿਗੁਰੂ ਨੂੰ ਮੰਨਦੇ ਹਾਂ ਹੈ ਨਾ, ਅਤੇ ਪਤਾ ਨਹੀਂ ਪਾਠ ਕਰਦਿਆਂ ਕਰਕੇ ਹੈ ਨਾ, ਪਰ ਜਦੋਂ ਨਾ ਸਹਿਜ ਪਾਠ ਕਰ ਲੈਂਦੇ ਹਾਂ, ਉਹਦੇ ਵਿੱਚ ਸਾਰੇ ਇਹ ਚੀਜ਼ਾਂ ਦੱਸੀਆਂ ਹੁੰਦੀਆਂ ਨੇ ਹੈ ਨਾ। ਜਦੋਂ ਆਪਾਂ ਵਿਆਖਿਆ ਸਾਹਿਤ ਸਹਿਜ ਪਾਠ ਪੜ੍ਹ ਲੈਂਦੇ ਹਾਂ, ਫਿਰ ਆਪਣੇ ਮਨ ਦੇ ਵਿੱਚੋਂ ਨਾ ਜਿਹੜੇ ਵਿਚਾਰ ਹੁੰਦੇ ਨੇ ਆਟੋਮੈਟਿਕ ਹੀ ਨਿਕਲ ਜਾਂਦੇ ਨੇ, ਵਹਿਮ ਭਰਮ ਜਿਹੇ ਹੈ ਨਾ ਆਪਾਂ ਕਰਨਾ ਛੱਡ ਦਿੰਦੇ ਹਾਂ। ਅਤੇ ਤਾਂ ਕਰਕੇ ਸ਼ਾਇਦ ਹੈ ਨਾ ਉੱਧਰ ਨੂੰ ਸਾਡਾ ਮਨ ਨਹੀਂ ਹੈਗਾ। ਅਤੇ ਪਰ ਆਪਾਂ ਨਾ ਨਹੀਂ ਮੰਨਦੇ ਹੈਗੇ ਇਹਨਾਂ ਚੀਜ਼ਾਂ ਨੂੰ। ਅਤੇ ਲਓ ਜੀ, ਆਪਾਂ ਇੱਥੇ ਲੱਗ ਗਏ ਸੀਗੇ ਤੜਕਾ ਲਾਉਣ। ਤੜਕਾ ਲਾ ਹੀ ਰਹੀ ਸੀ, ਜਾਨੂੰ ਕਹਿੰਦੇ ਭਾਈ ਦੋ ਆਲੂ ਵਿੱਚ ਪਾ ਲਿਓ ਕੜ੍ਹੀ ਦੇ ਵਿੱਚ। ਮੇਰੀ ਸਲਾਹ ਸੀਗੀ ਸਿੰਪਲ ਕੜ੍ਹੀ ਬਣਾਉਣ ਦੀ, ਅਤੇ ਫਿਰ ਮੈਂ ਇੱਥੇ ਲੱਗ ਗਈ ਸੀਗੀ, ਮੈਂ ਆਲੂ ਨਹੀਂ ਛਿੱਲੇ ਸੀਗੇ, ਮੈਂ ਕਿਹਾ ਚਲੋ ਦੋ ਆਲੂ ਬਰੀਕ ਬਰੀਕ ਕੱਟ ਕੇ ਪਾ ਦਿੰਦੀ ਹਾਂ। ਅਤੇ ਮੈਂ ਲੱਗੀ ਹੋਈ ਸੀਗੀ ਇੱਥੇ ਆਲੂ ਦੀ ਕਟਿੰਗ ਕਰਨ, ਅਤੇ ਤੜਕਾ ਆਪਣਾ ਭੁੱਜ ਰਿਹਾ ਸੀਗਾ। ਤੜਕਾ ਨਾ ਆਪਾਂ ਮੋਟੇ ਪਿਆਜ਼ ਛਿੱਲ ਕੇ ਫੇਰ ਲਾਇਆ ਸੀਗਾ, ਅਤੇ ਬਸ ਭੁੱਜਣੇ ਵਾਲਾ ਹੀ ਆ। ਬਸ ਤੜਕਾ ਭੁੰਨਦੀ ਸਾਰ ਵਿੱਚ ਨਾ ਪਹਿਲਾਂ ਆਲੂਆਂ ਨੂੰ ਸੇਕ ਲਵਾਉਂਗੀ ਮੈਂ, ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨਾਂ ਨੂੰ ਰਝਾ ਲਾਂਗੇ ਅਤੇ ਉਸ ਤੋਂ ਬਾਅਦ ਉਹ ਕਰਾਂਗੇ, ਬੇਸਣ ਪਾਵਾਂਗੇ। ਬੇਸਣ ਮੈਂ ਘੋਲ ਕੇ ਰੱਖਿਆ ਹੋਇਆ ਦਹੀਂ ਦੇ ਵਿੱਚ। ਬਾਕੀ ਜੀ ਤੁਸੀਂ ਦੱਸਿਓ ਵੀ ਕੀ ਤੁਸੀਂ ਵੀ ਸਰਾਧ ਮਨਾਉਂਦੇ ਹੋ ਜਾਂ ਸਰਾਧਾਂ ਦਾ ਵਿਚਾਰ ਕਰਦੇ ਹੋ ਕਿਸੇ ਤਰ੍ਹਾਂ ਦਾ, ਜ਼ਰੂਰ ਕਮੈਂਟ ਕਰਕੇ ਦੱਸਿਓ ਹੈ ਨਾ। ਅਤੇ ਪਰ ਅਸੀਂ ਨਹੀਂ ਕਰਦੇ ਹੈਗੇ, ਨਾ ਅਸੀਂ ਮਨਾਉਂਦੇ ਹਾਂ, ਨਾ ਵਿਚਾਰ ਕਰਦੇ ਹਾਂ। ਅਤੇ ਲਓ ਜੀ, ਉੱਥੇ ਆਪਣਾ ਤੜਕਾ ਵੀ ਭੁੱਜ ਚੁੱਕਿਆ, ਹੁਣ ਲੂਣ ਮਿਰਚ ਪਾ ਦਾਂਗੇ ਇਹਦੇ ਵਿੱਚ। ਬਾਕੀ ਜੀ ਵੀਡੀਓ ਨੂੰ ਇੱਥੇ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।
ਬਿਲਕੁਲ। ਤੇ ਕਸਤੂਰੀ ਮੇਥੀ ਮੈਂ ਪਾਤੀ, ਥੋੜ੍ਹਾ ਸੇਕ ਹੋਰ ਲਵਾ ਕੇ ਬੰਦ ਕਰ ਦਾਂਗੇ। ਬਸ ਹੁਣ ਰੋਟੀ ਲਾਵਾਂਗੇ, ਹੁਣ ਹਨੇਰਾ ਹੋ ਜਾਣਾ ਬਸ ਥੋੜ੍ਹੇ ਚਿਰ ਤੱਕ ਹੈ ਨਾ। ਆਪਣੀ ਵੀਡੀਓ the and we ਇੱਥੇ ਕਰਦੇ ਹਾਂ, ਮਿਲਦੇ ਹਾਂ ਜੀ ਕੱਲ੍ਹ ਕਿਸੇ ਨਵੇਂ ਵਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।